ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਦੋ ਆਪੋ ਵਿੱਚ ਕੱਟਦੇ ਅਸਮਾਨ ਚੱਕਰਾਂ O ਅਤੇ P ਦੀ ਛੋਹਤ ਰੇਖਾ ਖਿੱਚਣਾ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਵੱਡਾ ਚੱਕਰ ਲੈ ਲਵਾਂਗੇ। ਇਹਦੇ ਕੇਂਦਰ ਦਾ ਨਾਮ O ਰੱਖ ਦੇਵਾਂਗੇ। ਫਿਰ ਆਪਾਂ ਦੂਜੇ ਚੱਕਰ ਵਾਸਤੇ ਪ੍ਰਕਾਰ ਖੋਲਾਂਗੇ ਅਤੇ ਇਹਨੂੰ ਕੱਟਦਾ ਹੋਇਆ ਇੱਕ ਚੱਕਰ ਲਗਾ ਦਾਂਗੇ। ਜਿਹੜਾ ਦੂਸਰਾ ਚੱਕਰ ਤੁਸੀਂ ਲਗਾਉਣਾ, ਉਹਦੇ ਵਾਸਤੇ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਇਹ ਚੱਕਰ ਤੁਸੀਂ ਬਹੁਤਾ ਵੱਡਾ ਨਹੀਂ ਲਾਉਣਾ, ਤੁਸੀਂ ਇੱਕ ਅੰਦਾਜ਼ੇ ਦੇ ਨਾਲ ਦੇਖ ਲਿਓ ਵੀ ਜੇ ਆਪਾਂ ਇਹਨਾਂ ਦੇ ਬਾਹਰ ਇੱਕ ਇੱਦਾਂ ਦੀ ਰੇਖਾ ਖਿੱਚੀਏ ਤਾਂ ਉਹ ਇੱਥੇ ਅੰਦਰ ਆ ਜਾਵੇ। ਇਹ ਨਾ ਹੋਵੇ ਕਿ ਬਹੁਤ ਚੱਕਰ ਬਹੁਤ ਵੱਡਾ ਲਗਾ ਲਈਏ ਤਾਂ ਉਹ ਰੇਖਾ ਆਪਣੇ ਕਾਗਜ਼ ਤੋਂ ਬਾਹਰ ਜਾਂਦੀ ਹੋਵੇ। ਇਸ ਤਰ੍ਹਾਂ ਨਾਲ ਅਸੀਂ ਇਹ ਚੱਕਰ ਖਿੱਚ ਲੈਣਾ ਤੇ ਜਿਹੜਾ ਚੱਕਰ ਆ ਇਹਦੇ ਕੇਂਦਰ ਦਾ ਨਾਮ ਅਸੀਂ P ਰੱਖ ਦੇਣਾ। ਉਸ ਤੋਂ ਬਾਅਦ ਅਸੀਂ ਕੋਈ ਵੀ ਅਰਧ ਵਿਆਸ ਖਿੱਚਣਾ ਉਹਦੇ ਉੱਪਰ ਰੱਖ ਕੇ, ਜਿੰਨੀ ਮਰਜ਼ੀ ਜਿੱਥੇ ਮਰਜ਼ੀ ਤੁਸੀਂ ਐਦਾਂ ਟੇਢੀ ਰੱਖ ਕੇ ਇੱਕ ਲਾਈਨ ਖਿੱਚ ਦਿਓ। ਇਹਦਾ ਨਾਮ ਅਸੀਂ ਸੀ ਰੱਖ ਦੇਣਾ ਇੱਥੇ। ਤੇ ਫਿਰ O C ਦੇ ਸਮਾਨ ਅੰਤਰ ਅਸੀਂ P ਦੇ ਉੱਪਰ ਇੱਕ ਰੇਖਾ ਖਿੱਚਣੀ ਆ। ਉਹਦੇ ਵਾਸਤੇ ਅਸੀਂ ਸੈੱਟ ਸਕੁਅਰ ਦੀ ਵਰਤੋਂ ਕਰਾਂਗੇ। ਇਹਦੇ ਸਮਾਨ ਅੰਤਰ ਅਸੀਂ ਸੈੱਟ ਸਕੁਅਰ ਨੂੰ ਰੱਖ ਕੇ P ਤੱਕ ਲੈ ਕੇ ਜਾਵਾਂਗੇ ਤੇ P ਦੇ ਉੱਪਰ ਰੇਖਾ ਖਿੱਚ ਲਾਂਗੇ। ਜਿਹੜਾ ਵਾਲਾ ਪੁਆਇੰਟ ਆ ਇਹਦਾ ਨਾਮ ਅਸੀਂ D ਰੱਖ ਦਾਂਗੇ। ਫਿਰ ਅਸੀਂ C ਤੇ D ਨੂੰ ਮਿਲਾ ਕੇ ਅੱਗੇ ਵਧਾਵਾਂਗੇ ਸੈਂਟਰ ਵਾਲੀ ਲਾਈਨ ਤੱਕ।
ਜਿੱਥੇ ਦੋਨੇ ਲਾਈਨਾਂ ਕੱਟਦੀਆਂ ਨੇ, ਉਸ ਬਿੰਦੂ ਦਾ ਨਾਮ ਆਪਾਂ B ਰੱਖ ਦਾਂਗੇ। ਹੁਣ ਅਸੀਂ ਜਿਹੜਾ ਆ ਸਾਡਾ O ਤੇ B ਜਿਹੜੀ ਰੇਖਾ, ਇਹਦਾ ਅੱਧ ਕਰਾਂਗੇ। ਇਹਦਾ ਅੱਧ ਕਰਨ ਵਾਸਤੇ ਅਸੀਂ ਅੱਧ ਤੋਂ ਵੱਧ ਪ੍ਰਕਾਰ ਖੋਲਾਂਗੇ। ਪਹਿਲਾਂ ਇੱਧਰ ਚਾਪ ਲਗਾਵਾਂਗੇ, ਫਿਰ ਉਹ ਤੇ ਰੱਖ ਕੇ ਚਾਪ ਲਗਾ ਲਾਂਗੇ। ਫਿਰ ਅਸੀਂ ਇਹਨਾਂ ਦੋਨਾਂ ਚਾਪਾਂ ਨੂੰ ਮਿਲਾ ਦਾਂਗੇ ਜਿੱਥੇ ਕੱਟਦੀਆਂ ਨੇ। ਜਿਹੜਾ ਇਹਦਾ ਸੈਂਟਰ ਪੁਆਇੰਟ ਆ, ਇਹਦਾ ਨਾਮ ਅਸੀਂ F ਵੀ ਰੱਖ ਸਕਦੇ ਹਾਂ। ਜੇ ਨਹੀਂ ਇਹਦਾ ਨਾਮ ਰੱਖਣਾ ਤਾਂ ਨਾ ਰੱਖੋ। ਫਿਰ ਅਸੀਂ ਇਹਦੇ ਸੈਂਟਰ ਤੋਂ ਪ੍ਰਕਾਰ ਰੱਖ ਕੇ ਚਾਹੇ O ਜਿੰਨੀ ਖੋਲ੍ਹ ਲਈਏ, ਚਾਹੇ B ਜਿੰਨੀ ਖੋਲ੍ਹ ਲਈਏ, ਇੱਕ ਅਰਧ ਚੱਕਰ ਲਗਾਉਣਾ ਆਪਾਂ ਨੇ। ਜਿੱਥੇ ਇਹ ਅਰਧ ਚੱਕਰ ਆ, ਚੱਕਰ ਨੂੰ ਕੱਟਦਾ, ਇਹਦਾ ਨਾਮ ਆਪਾਂ ਨੇ A ਰੱਖ ਦੇਣਾ। ਫਿਰ ਆਪਾਂ ਨੇ A ਤੇ B ਨੂੰ ਮਿਲਾ ਦੇਣਾ। ਇਸ ਤਰ੍ਹਾਂ ਨਾਲ ਸਾਨੂੰ ਇੱਕ ਰੇਖਾ ਮਿਲ ਜੂਗੀ ਜਿਹੜੀ ਦੋਨਾਂ ਚੱਕਰਾਂ ਨੂੰ ਛੂੰਹਦੀ ਹੋਈ ਬਾਹਰ ਚ ਨਿਕਲਦੀ ਆ। ਆਹ ਵਾਲੀ ਰੇਖਾ ਨੂੰ ਆਪਾਂ ਡਾਟਡ ਕਰ ਦਿੰਦੇ ਆ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।